ਖੁਸ਼ੀ ਆ ਜੇ ਰਿਸ਼ਤਾ, ਰਿਸ਼ਤੇ ਦਾ ਪਤਾ ਲੱਗੇਗਾ ਸਤਾਈ ਚ।
ਕਹਿੰਦੇ ਪੱਚੀ ਸਾਲ ਦੇ ਲੀਡਰ ਦੇ ਨਾਲ ਮੁਕਾਬਲਾ ਕੀਤਾ, ਕੋਈ ਛੋਟੀ ਗੱਲ ਨਹੀਂ ਹੈਗੀ ਕਹਿੰਦੇ।
ਓਏ ਹੋਏ ਹੋਏ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੱਚੀ ਸਾਲ ਦੇ ਲੀਡਰ ਨਾਲ ਮੁਕਾਬਲਾ ਕੀਤਾ, ਚਲੋ ਅੱਛੀ ਗੱਲ। ਲੇਕਿਨ ਮੈਂ ਇੱਕ ਗੱਲ ਕਹਾਂਗਾ, ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਿਓ ਜਿਵੇਂ ਰਾਣੇ ਨੇ ਰੱਖਿਆ, ਲੁੱਟ ਖਸੁੱਟ ਬੰਦ ਕਰੋ। ਇਸ ਰਾਜ ਦੇ ਵਿੱਚ ਪੰਜ ਪੰਜ ਲੱਖ ਰੁਪਈਆ, ਪੰਜ ਪੰਜ ਲੱਖ ਰੁਪਈਆ ਲਾਇਸੈਂਸ ਬਣਾਉਣ ਦਾ ਲੱਗਦਾ। ਔਰ ਮੈਂ ਗੱਲਾਂ ਸਮੇਂ ਸਮੇਂ ਨਾਲ ਕਰਾਂਗਾ, ਦੇਖੋ ਇਹ ਤੈਅ ਲਾ ਦਾਂਗਾ, ਕੋਈ ਗੱਲ ਨਹੀਂ। ਅਚੀਵਮੈਂਟ ਦੱਸੋ ਆਪਣੀ, ਹੈਂ ਅਚੀਵਮੈਂਟ ਦੱਸਣੀ ਚਾਹੀਦੀ ਹੈ ਨਾ ਬੰਦੇ ਨੂੰ।
ਰਾਣਾ ਜੀ, ਤੁਹਾਨੂੰ ਇਹ ਸਾਰੀ ਗੱਲ ਦਾ ਹੀ ਕਰਨ
ਤੁਸੀਂ ਆਏ, ਤੁਹਾਡੇ ਕੋਲ ਏਡੀ ਛੂ ਮੰਤਰ ਦੀ ਛੜੀ ਕਿਹੜੀ ਹੈ ਕਿ ਵੀ ਸਾਰਾ ਕੁਝ ਹੋ ਗਿਆ? ਉਹ ਯਾਰ ਪੁਰਾਣੇ ਕੰਮ ਚੱਲ ਰਹੇ ਹੋ ਰਹੇ, ਲੇਬਲ ਤੁਸੀਂ ਆਪਣਾ ਲਾਉਣਾ ਚਾਹੁੰਦੇ ਆ। ਮੈਂ ਤਾਂ ਸਵਾਲ ਇੱਕ ਗੱਲ, ਹੁਣ ਤੁਸੀਂ ਜਾਓਗੇ ਨਾ, ਉਹਨੂੰ ਕਹੋ ਯਾਰ ਨਵੀਂ ਚੀਜ਼ ਦੱਸ, ਸਰਕਾਰ ਤੇਰੀ ਆ, ਤੂੰ ਕਹਿੰਦਾ ਤੇਰੀ ਚੱਲਦੀ ਬੜੀ ਆ, ਤੇ ਦੱਸ ਕਰੇਗਾ ਕੀ? ਜੇ ਨਾ ਸਮਝ ਆਏ ਫਿਰ ਮੈਨੂੰ ਪੁੱਛ ਲਿਓ।
ਸਤਾਈ ਸਟੇਡੀਅਮ ਅਸੀਂ ਜੀ ਨਵੇਂ ਬਣਾ ਰਹੇ ਆ।
ਸਤਾਈ ਸਟੇਡੀਅਮ ਇਹ ਬਣਾ ਰਿਹਾ, ਖੁਸ਼ੀ ਆ ਜੇ ਰਿਸ਼ਤਾ, ਰਿਸ਼ਤੇ ਦਾ ਪਤਾ ਲੱਗੇਗਾ ਸਤਾਈ ਚ।
ਕਹਿੰਦੇ ਪੱਚੀ ਸਾਲ ਦੇ ਲੀਡਰ ਦੇ ਨਾਲ ਮੁਕਾਬਲਾ ਕੀਤਾ, ਕੋਈ ਛੋਟੀ ਗੱਲ ਨਹੀਂ ਹੈਗੀ ਕਹਿੰਦੇ।
ਓਏ ਹੋਏ ਹੋਏ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੱਚੀ ਸਾਲ ਦੇ ਲੀਡਰ ਨਾਲ ਮੁਕਾਬਲਾ ਕੀਤਾ, ਚਲੋ ਅੱਛੀ ਗੱਲ। ਲੇਕਿਨ ਮੈਂ ਇੱਕ ਗੱਲ ਕਹਾਂਗਾ, ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਿਓ ਜਿਵੇਂ ਰਾਣੇ ਨੇ ਰੱਖਿਆ, ਲੁੱਟ ਖਸੁੱਟ ਬੰਦ ਕਰੋ। ਇਸ ਰਾਜ ਦੇ ਵਿੱਚ ਪੰਜ ਪੰਜ ਲੱਖ ਰੁਪਈਆ, ਪੰਜ ਪੰਜ ਲੱਖ ਰੁਪਈਆ ਲਾਇਸੈਂਸ ਬਣਾਉਣ ਦਾ ਲੱਗਦਾ। ਔਰ ਮੈਂ ਗੱਲਾਂ ਸਮੇਂ ਸਮੇਂ ਨਾਲ ਕਰਾਂਗਾ, ਦੇਖੋ ਇਹ ਤੈਅ ਲਾ ਦਾਂਗਾ, ਕੋਈ ਗੱਲ ਨਹੀਂ। ਮੈਂ ਚਾਲੂ ਕਰਾਵਾਂਗਾ ਕੰਮ, ਜਿਹੜਾ ਟੈਂਡਰ ਹੋ ਗਿਆ, ਠੇਕੇਦਾਰ ਕੰਮ ਕਰ ਰਿਹਾ। ਦੇਖੋ ਯਾਰ ਪਾਈਪ ਪਾਇਆ ਨਹੀਂ, ਉਹ ਪੂਰ ਦਿੱਤਾ, ਉਹ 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 ਪਾਈਪ ਪਾਉਣਾ ਸੀ, ਕੱਢ ਕੇ ਪੂਰੇ। ਦੱਸੋ ਯਾਰ, ਇਹੋ ਜੀ ਇਹੋ ਜੀ ਹਰਕਤ, ਕਾਨੂੰਨੀ ਹਰਕਤ ਤੇ ਸ਼ਰਮ ਨਾਲ ਡੁੱਬ ਕੇ ਮਰਨਾ ਚਾਹੀਦਾ। ਚਲ ਤੂੰ ਨਹੀਂ ਕਰਾਇਆ, ਮੰਨ ਲਿਆ ਚਾਂਦੀ ਸਾਹਿਬ ਨੇ ਨਹੀਂ ਕਰਾਇਆ, ਕੋਈ ਸਾਹਿਬ ਤਾਂ ਹੋਊਗਾ, ਉਹਦਾ ਨਾਂ ਲੈ ਦੇ, ਨਸ਼ਰ ਕਰਾਓ, ਸ਼ੁਰੂ ਕਰਾ ਸਕਦਾ, ਲੇਕਿਨ ਇਹ ਨਹੀਂ ਦੱਸ ਸਕਦਾ ਕਰਾਇਆ ਕਿਨੇ। ਇਹਦੇ ਨਾਲੋਂ ਮਾੜੀ ਕਿਹੜੀ ਗੱਲ ਹੋ ਸਕਦੀ ਆ? ਅਸੀਂ ਅੱਜ ਤਾਈਂ ਜ਼ਿੰਦਗੀ 'ਚ ਕਿਸੇ ਨਾਲ ਭੇਦਭਾਵ ਨਹੀਂ ਕੀਤਾ। ਜੇ ਕਿਸੇ ਸਰਕਾਰ ਨੇ ਕੋਈ ਕੰਮ ਸ਼ੁਰੂ ਕੀਤਾ, ਮੈਂ ਤਾਂ ਇੱਕ ਗੱਲ ਹੋਰ ਕਰਦਾ ਕਿ ਵੇਖੋ ਕਪੂਰਥਲੇ ਦੇ ਵਿੱਚ ਸਦਰ ਬਾਜ਼ਾਰ ਵਗੈਰਾ, ਠੀਕ ਹੈ ਨਾ, ਸਕੀਮਾਂ ਕੁਝ ਸਟੇਟ ਦੀਆਂ ਹੁੰਦੀਆਂ, ਕੁਝ ਸਰਕਾਰ ਦੀਆਂ ਹੁੰਦੀਆਂ, ਭਾਰਤ ਸਰਕਾਰ ਦੀਆਂ। ਲੇਕਿਨ ਭਾਰਤ ਸਰਕਾਰ ਸਰਕਾਰ ਦੀ ਸਕੀਮ ਲੈਣ ਲਈ ਵੀ ਮਿਹਨਤ ਕਰਨੀ ਪੈਂਦੀ ਆ। ਜਿਹੜੀਆਂ ਤਾਰਾਂ ਕਿਵੇਂ ਚੱਕੀਆਂ ਸੀ, ਯਾਦ ਹੈ ਨਾ? ਸਦਰ ਬਾਜ਼ਾਰ 'ਚ ਹਾਲ ਕੀ ਹੁੰਦਾ ਸੀ, ਹੁਣ ਕੰਕਰੀਟ ਬਣਾਇਆ ਨਾ, ਫਿਰ ਦਸੀਂ ਸਾਲੀ ਫਿਰ ਟੁੱਟ ਜਾਂਦੀਆਂ, ਬਣਾਉਣੇ ਪੈਂਦੇ ਆ। ਜੇ ਕਹੋ ਕਿ ਆ ਨੌ ਕਰੋੜ ਰੁਪਇਆ ਲੈਂਦਾ, ਇਹ ਨੌ ਕਰੋੜ ਤੇ ਜਿਹੜਾ ਲੈ ਕੇ ਗਏ ਉਹੀ ਆਇਆ।
ਠੀਕ ਹੈ, ਹੁਣ ਤੁਹਾਡਾ ਸਰਕਾਰ ਹੈ, ਤੂੰ ਕਹੇਂਗਾ ਉਦਘਾਟਨ ਮੈਂ ਕਰਨਾ, ਪਰ ਟੈਕਨੀਕਲੀ ਗਲਤ ਹੈ, ਕਰਦਾ ਰਹੀ ਯਾਰ। ਲੋਕਾਂ ਨੂੰ ਤਾਂ ਪਤਾ ਕਿ ਰਾਣੇ ਦਾ ਦਸ, ਕਪੂਰਥਲੇ ਦਾ ਦਸ ਕਰੋੜ ਰੁਪਇਆ ਵਾਪਸ ਗਿਆ, ਉਹ ਲੈ ਕੇ ਆਓ, ਪੌੜੀਆਂ ਚੜੋ ਸੈਕਟਰੀਏਟ ਦੀਆਂ।
ਰਾਣਾ ਜੀ ਤੁਹਾਡੇ
ਬੱਲੇ ਫ੍ਰੀ ਦੀ ਲੈਣਾ ਚਾਹੁੰਦੇ ਆ, ਜ਼ਿੰਦਗੀ 'ਚ ਕੀਤਾ ਕੁਛ ਨਹੀਂ, ਅਚੀਵਮੈਂਟ ਦੱਸੋ ਆਪਣੀ, ਹੈਂ ਅਚੀਵਮੈਂਟ ਦੱਸਣੀ ਚਾਹੀਦੀ ਹੈ ਨਾ ਬੰਦੇ ਨੂੰ।
ਰਾਣਾ ਜੀ, ਤੁਹਾਡੇ ਸਾਰੀ ਗੱਲ ਦਾ ਹੀ
ਤੁਸੀਂ ਆਏ, ਤੁਹਾਡੇ ਕੋਲ ਏਡੀ ਛੂ ਮੰਤਰ ਦੀ ਛੜੀ ਕਿਹੜੀ ਹੈ ਕਿ ਵੀ ਸਾਰਾ ਕੁਝ ਹੋ ਗਿਆ। ਉਹ ਯਾਰ ਪੁਰਾਣੇ ਕੰਮ ਚੱਲ ਰਹੇ ਹੋ ਰਿਹਾ, ਲੇਬਲ ਤੁਸੀਂ ਆਪਣਾ ਲਾਉਣਾ ਚਾਹੁੰਦੇ ਆ, ਇਦਾਂ ਨਹੀਂ ਚੱਲਣਾ।
ਰਾਣਾ ਜੀ, ਇਹ ਸਾਰੀ ਗੱਲ ਦਾ ਕਨਕਲੂਡ ਕਰਕੇ ਸਮ ਅਪ ਤੁਹਾਡੇ ਵੱਲੋਂ ਕੀ ਹੈ ਕਿ ਇਹ ਕੰਮ ਨੂੰ ਕਿਸ ਰਣਨੀਤੀ ਦੇ ਤਹਿਤ ਤੁਸੀਂ ਚਾਹੁੰਦੇ ਹੋ?
ਇਹ ਕੰਮ ਹਰ ਹਾਲਤ 'ਚ ਹੋਏਗਾ ਔਰ ਅਗਰ ਸਰਕਾਰ ਇਹਨੂੰ ਚਾਲੂ ਨਹੀਂ ਕਰੇਗੀ ਤੇ ਭਾਰਤ ਸਰਕਾਰ ਨੂੰ ਮੈਂ ਲਿਖਾਂਗਾ ਕਿ ਤੁਹਾਡੇ ਦਿੱਤੇ ਹੋ ਇਹ ਸਾਰਾ ਸਿਸਟਮ ਅੰਮ੍ਰਿਤ ਟੂ, ਉਹ ਵੀ ਸਾਡੀ ਟੈਕਸ ਚੋਂ ਕੱਟ ਰਹੇ ਆ ਤੇ ਸਾਨੂੰ ਦੇ ਰਹੇ, ਮੈਨੂੰ ਇਕੱਲੇ ਨੂੰ ਨਹੀਂ ਦੇ ਰਹੇ ਜਾਂ ਪੰਜਾਬ ਇਕੱਲੇ ਨੂੰ ਨਹੀਂ ਦੇ ਰਹੇ, ਭਾਰਤ 'ਚ ਉਹਨਾਂ ਦੀ ਸਕੀਮਾਂ ਚੱਲਦੀਆਂ ਭਾਰਤ ਸਰਕਾਰ ਦੀਆਂ, ਉਹ ਸਕੀਮ ਦੇ ਤਹਿਤ ਮੈਂ ਲਿਆਂਦਾ।
ਕੀ ਯੋਜਨਾ ਤੁਹਾਡੀ?
ਅਸੀਂ ਜਾਗਦੇ ਰਹੇ, ਅਸੀਂ ਲਿਆਂਦਾ। ਹੁਣ ਤੁਸੀਂ ਦੱਸੋ ਕਿ ਯਾਰ ਨਵੀਂ ਚੀਜ਼ ਕੀ ਲਿਆ ਰਹੇ ਹੋ? ਮੈਂ ਤਾਂ ਸਵਾਲ ਇੱਕ ਗੱਲ, ਹੁਣ ਤੁਸੀਂ ਜਾਓਗੇ ਨਾ ਉਹਨੂੰ ਕਹੋ ਯਾਰ ਨਵੀਂ ਚੀਜ਼ ਦੱਸ, ਸਰਕਾਰ ਤੇਰੀ ਆ, ਤੂੰ ਕਹਿੰਦਾ ਤੇਰੀ ਚਲਦੀ ਬੜੀ ਆ, ਤੇ ਦੱਸ ਕਰੇਗਾ ਕੀ? ਜੇ ਨਾ ਸਮਝ ਆਏ ਫਿਰ ਮੈਨੂੰ ਪੁੱਛ ਲਿਓ।
ਸਤਾਈ ਸਟੇਡੀਅਮ ਅਸੀਂ ਜੀ ਨਵੇਂ ਬਣਾ ਰਹੇ ਹਾਂ।
ਸਤਾਈ ਸਟੇਡੀਅਮ ਇਹ ਬਣਾ ਰਿਹਾ, ਉਹ ਯਾਰ ਇਹ ਬਣਾ ਰਿਹਾ, ਵਾਟ ਇਜ਼ ਹੀ?
ਛਿਆਲੀ
ਹਾਂ, ਭਗਵੰਤ ਮਾਨ ਦੀ ਸਰਕਾਰ ਬਣਾ ਰਹੀ ਹੈ।
ਛਿਆਲੀ ਸੜਕਾਂ ਕਹਿੰਦੇ ਪਾਸ ਕੀਤੀਆਂ, ਢਾਈ ਕਰੋੜ ਦੇ ਨਾਲ ਪਿੰਡਾਂ ਦੇ ਵਿੱਚ ਬਣਾਉਣੀਆਂ, ਛਿਆਲੀ ਸੜਕਾਂ ਪਲਾਟ ਹੋ ਗਈਆਂ ਸਾਨੂੰ।
ਢਾਈ ਕਰੋੜ ਨਾਲ।
ਹਾਂਜੀ।
ਇਹਨੂੰ ਇਹ ਕਹੋ ਕਿ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਚ ਕਿੰਨਾ ਪੈਸਾ ਆਇਆ, ਕਿੰਨਾ ਉਹ ਲੱਗਿਆ, ਉਹ ਦੇਖ ਲਓ, ਜਿਹੜਾ ਤੁਸੀਂ ਲਾ ਰਹੇ ਹੋ ਉਹ ਵੇਖ ਲਓ। ਔਰ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹਾਂ, ਇਹ ਫਿਰ ਸੁੱਤਿਆ ਸੀ, ਜੇ ਹਲਕਾ ਇੰਚਾਰਜ ਕਹਿੰਦਾ ਇਹਦੇ ਹਿਸਾਬ ਨਾਲ ਹੋ ਰਿਹਾ ਸਾਰਾ ਕੁਝ, ਇਹ ਸੁੱਤਾ ਸੀ। ਯਾਰੋ ਮੈਂ ਐਜ਼ ਐਮਐਲਏ ਐਮਐਲਏ ਲਿਖ ਕੇ ਦਿੰਦਾ ਤੇ ਭਾਰਤ ਸਰਕਾਰ ਭਾਰਤ ਸਰਕਾਰ ਉੱਪਰੋਂ ਪ੍ਰੋਜੈਕਟ ਪਾਸ ਕਰਦੀ ਆ। ਲੈ ਕੇ ਕਾਲਾ ਸੰਘਿਆ ਬਾਬਾ ਕਾਹਨ ਦਾਸ ਤੋਂ ਜਿੱਥੇ ਤਾਈਂ ਰਾਮਪੁਰ ਹੁੰਦੇ ਹੋਏ ਜਿੱਥੇ ਤਾਈਂ ਕਪੂਰਥਲੇ ਦੀ ਹੱਦ ਉੱਥੇ ਤਾਈਂ ਅਠਾਰਾਂ ਫੁੱਟੀ ਸੜਕ ਮੈਂ ਮਨਜ਼ੂਰ ਕਰਾਈ ਆ। ਰਜ਼ਾਪੁਰ ਟੂ ਇਬਨ, ਰਜ਼ਾਪੁਰ ਟੂ ਇਬਨ ਔਰ ਇੱਕ ਸੜਕ ਹੋ ਰਿਹਾ ਵਾਇਆ ਸਿੱਧੂਆਂ ਦੋਨਾ ਵਾਇਆ ਖੁਸਰੋਪੁਰ ਆਦਿ ਆਦਿ ਤਾਈਂ ਅਠਾਰਾਂ ਫੁੱਟ ਦੀ ਆਪਾਂ ਕਰਾਈ ਆ। ਜੇ ਚਾਂਦੀ ਨੇ ਤੁਹਾਨੂੰ ਕਰਾਈ ਹੁੰਦੀ ਤਾਂ ਤੁਹਾਨੂੰ ਦੱਸਦਾ, ਮੈਂ ਦੱਸ ਰਿਹਾ ਕਿਉਂ ਮੈਂ ਐਮਐਲਏ ਮੈਂ ਲਿਖਦਾ, ਮੇਰੀ ਰეკਮੈਂਡੇਸ਼ਨ ਨਾਲ ਬਣਦਾ ਐਮਪੀ ਵਾਲਾ ਕੰਮ ਜਿਹੜਾ।